ਹਾਲੇਲੂਇਆ। ਸਭ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਔਰ ਮੇਰੇ ਭੈਣ ਭਰਾ, ਜਦੋਂ ਆਪਾਂ ਰੋਜ਼ਾ ਰੱਖਨੇ ਆ ਖਾਣ ਪੀਣ ਦਾ, ਤੇ ਆਪਾਂ ਹਰ ਇੱਕ ਉਹ ਖਾਣ ਪੀਣ ਵਾਲੀ ਚੀਜ਼ ਆਪਣੀ ਜ਼ਿੰਦਗੀ ਚੋਂ ਦੂਰ ਕਰ ਦਿੰਨੇ ਆ, ਇਵਨ ਕਿ ਆਪਣਾ ਵੇ ਆਪਾਂ ਵੇਖਣਾ ਵੀ ਪਸੰਦ ਨਹੀਂ ਕਰਦੇ, ਕਿਉਂਕਿ ਆਪਾਂ ਕੀ ਹੁੰਦੇ ਜੀ, ਉਦੋਂ ਰੋਜ਼ੇ ਵਿੱਚ ਹੁੰਨੇ ਆ ਔਰ ਆਪਾਂ ਦਾ ਜ਼ਿਆਦਾ ਧਿਆਨ, ਫੋਕਸ ਉਦੋਂ ਫਿਰ ਦੁਆ ਦੇ ਵਿੱਚ ਔਰ ਕਲਾਮ ਦੇ ਵਿੱਚ ਹੁੰਦਾ ਹੈ। ਇਸ ਤਰ੍ਹਾਂ ਮੇਰੇ ਭੈਣ ਭਰਾ, ਅੱਜ ਆਪਾਂ ਮੋਬਾਈਲ ਫੋਨ ਦੀ ਫਾਸਟ ਰੱਖਣਾ ਹੈ ਕਿ ਮੋਬਾਈਲ ਫੋਨ ਨੂੰ ਅਸੀਂ ਆਪਣੀ ਜ਼ਿੰਦਗੀ ਚੋਂ ਕੁਝ ਘੰਟੇ ਵਾਸਤੇ, ਕੁਝ ਸਮੇਂ ਵਾਸਤੇ ਦੂਰ ਕਰਨਾ, ਆਪਣੇ ਹੱਥਾਂ ਤੋਂ, ਆਪਣੀ ਅੱਖਾਂ ਤੋਂ ਦੂਰ ਕਰਨਾ ਵੇ, ਕਿਉਂਕਿ ਇਹ ਮੋਬਾਈਲ ਸਾਨੂੰ ਖੁਦਾ ਤੋਂ ਬਹੁਤ ਦੂਰ ਲੈ ਕੇ ਜਾ ਰਿਹਾ, ਸਾਨੂੰ ਪਤਾ ਨਹੀਂ ਚੱਲਦਾ ਪਿਆ। ਪਰ ਜਦੋਂ ਆਪਾਂ ਇਸ ਮੋਬਾਈਲ ਨੂੰ ਕੁਝ ਘੰਟੇ ਵਾਸਤੇ, ਕੁਝ ਸਮੇਂ ਵਾਸਤੇ ਆਪਣੇ ਹੱਥਾਂ ਤੋਂ, ਆਪਣੀ ਅੱਖਾਂ ਤੋਂ ਦੂਰ ਕਰਾਂਗੇ ਔਰ ਆਪਾਂ ਦੁਆ 'ਚ ਜਾਵਾਂਗੇ ਔਰ ਜਦੋਂ ਆਪਾਂ ਕਲਾਮ ਪੜਾਂਗੇ, ਸਾਨੂੰ ਫਿਰ ਸਮਝ ਆਏਗੀ ਕਿ ਇਹ ਮੋਬਾਈਲ ਸਾਨੂੰ ਕਿਸ ਰਾਹ ਤੇ ਲੈ ਕੇ ਜਾ ਰਿਹਾ ਹੈ। ਇਹ ਖੁਦਾ ਦੀ ਰਾਹ ਛੱਡ ਕੇ ਇਹੀ ਮੋਬਾਈਲ ਸਾਨੂੰ ਆਪਣੀ ਰਾਹ ਦਿਖਾ ਰਿਹਾ ਹੈ। ਪਰ ਮੇਰੇ ਭੈਣ ਭਰਾ, ਆਪਾਂ ਖੁਦਾ ਦੀ ਰਾਹ ਤੇ ਚੱਲਣਾ ਹੈ, ਕਿਉਂਕਿ ਐਂਡ ਆਪਾਂ ਪ੍ਰਭੂ ਦੇ ਕੋਲ ਜਾਣਾ ਵੇ। ਔਰ ਸਭ ਨੇ ਮੋਬਾਈਲ ਦੀ ਫਾਸਟਿੰਗ ਰੱਖਣੀ ਹੈ ਔਰ ਫੋਨ ਨੂੰ ਕੁਝ ਘੰਟੇ ਵਾਸਤੇ ਆਪਣੀ ਜ਼ਿੰਦਗੀ ਚੋਂ ਦੂਰ ਕਰਨਾ ਵੇ। ਔਰ ਮੇਰਾ ਵਿਸ਼ਵਾਸ ਹੈ ਤੁਹਾਡੀ ਜ਼ਿੰਦਗੀ 'ਚ ਵੱਡੀ ਗਵਾਹੀ ਬਣੇਗੀ ਔਰ ਸਾਰੀ ਇੱਜ਼ਤ ਔਰ ਜਲਾਲ ਖੁਦਾ ਦੇ ਨਾਮ ਨੂੰ ਮਿਲੇਗਾ। ਔਰ ਵੱਧ ਤੋਂ ਵੱਧ ਇਸ ਮੈਸੇਜ ਨੂੰ ਅੱਗੇ ਸਭ ਨੂੰ ਸ਼ੇਅਰ ਕਰੋ। ਆਮੀਨ। ਜੈ ਮਸੀਹ ਕੀ। God bless you.